ਵੱਡੀ UPDATE ਲੈ ਕੇ ਹਾਜ਼ਰ ਹਾਂ। ਦੱਸ ਦਈਏ, ਤਰਨਤਾਰਨ ਜ਼ਿਮਨੀ ਚੋਣਾਂ ਦੀ ਵੋਟਿੰਗ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਜੀ ਹਾਂ, ਦੱਸ ਦਈਏ ਸ਼ਾਮ ਛੇ ਵਜੇ ਤੱਕ ਦੱਸ ਦਈਏ ਕਿ ਵੋਟਿੰਗ ਹੋਣੀ ਸੀਗੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹੁਣ ਆਪਣੇ ਅੰਤਿਮ ਸਮੇਂ ਦੇ ਵਿੱਚ ਆ ਚੁੱਕੀ ਹੈ। ਜਿਹੜੇ ਲੋਕ ਇਸ ਬੂਥ ਦੇ ਅੰਦਰ ਹੋਣਗੇ, ਸਿਰਫ ਹੁਣ ਉਹੀ ਵੋਟਿੰਗ ਜਿਹੜੀ ਹੈ ਕਰ ਸਕਦੇ ਨੇ। ਉਸ ਤੋਂ ਇਲਾਵਾ ਜਿਹੜੇ ਨੇ ਬੂਥ ਤੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਜਿਹੜੇ ਬੂਥ ਦੇ ਅੰਦਰ ਨੇ, ਲਾਈਨ ਦੇ ਵਿੱਚ ਲੋਕ ਸੀਗੇ, ਸਿਰਫ ਉਹੀ ਵੋਟਿੰਗ ਕਰ ਸਕਦੇ ਨੇ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪਣੇ ਆਪਣੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਸਾਰੇ ਹੀ ਪ- ਪਾਰਟੀਆਂ ਦੇ ਵੱਲੋਂ, ਉਮੀਦਵਾਰਾਂ ਦੇ ਵੱਲੋਂ ਇਹੀ ਉਮੀਦ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਪਾਰਟੀ ਜਿੱਤੇਗੀ। ਦੱਸ ਦਈਏ, ਵਿਧਾਨ ਸਭਾ ਹਲਕਾ ਤਰਨਤਾਰਨ 'ਚ ਅੱਜ ਜ਼ਿਮਨੀ ਚੋਣ ਲਈ ਵੋਟਿੰਗ ਸੱਤ ਵਜੇ ਸ਼ੁਰੂ ਹੋ ਗਈ ਸੀ ਤੇ ਸ਼ਾਮ ਛੇ ਵਜੇ ਤੱਕ ਚੱਲੀ ਹੈ। ਚੋਣ ਪ੍ਰਕਿਰਿਆ ਨੂੰ ਪਾਰਦਰਸ਼ੀ ਅਤੇ ਸ਼ਾਂਤਮਈ ਢੰਗ ਦੇ ਨਾਲ ਨਿ- ਨੇਪਰੇ ਚਾੜਨ ਦੇ ਲਈ ਅ, ਕਿਸ ਤਰੀਕੇ ਦੇ ਨਾਲ ਭਾਰਤ ਚੋਣ ਕਮਿਸ਼ਨ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ ਸੀ। ਤੇ ਵਿਧਾਨ ਸਭਾ ਹਲਕਾ ਤਰਨਤਾਰਨ ਚ ਕੁੱਲ ਅ, ਉੱਨੀ ਲੱਖ ਤਿੰਨ ਹਜ਼ਾਰ ਸੱਤ ਸੌ ਬਿਆਲੀ ਵੋਟਰ ਲਈ, ਜਿਨ੍ਹਾਂ ਦੇ ਵਿੱਚ ਅ, ਮਰਦ ਵੀ ਨੇ, ਔਰਤ ਵੀ ਨੇ, ਤੇ ਜਿ- ਜਿਸ ਦੇ ਵਿੱਚ ਬਜ਼ੁਰਗਾਂ ਲਈ ਵੀ ਦੇਖ ਸਕਦੇ ਹੋ ਕਿ ਸਪੈਸੀਫਿਕ ਬੂਥ ਬਣਾਏ ਗਏ ਸੀਗੇ। ਤੇ ਹੁਣ ਇਹਨਾਂ ਬੂਥਾਂ ਦੇ ਜੇਕਰ ਗਿਣਤੀ ਦੀ ਗੱਲ ਕਰੀਏ ਤਾਂ ਇੱਕ ਸੌ ਚੌਦਾਂ ਪੋਲਿੰਗ ਲੋਕੇਸ਼ਨਾਂ ਤੇ ਦੋ ਸੌ ਬਾਈ ਪੋਲਿੰਗ ਬੂਥ ਬਣਾਏ ਗਏ ਸੀ, ਜਿੱਥੇ ਹੁਣ ਵੋਟਿੰਗ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਹੈ। ਸਿਰਫ ਉਹੀ ਲੋਕ ਬੂਥ ਤੇ ਖੜੇ ਹੋਏ ਨੇ ਜਿਹੜੇ ਲਾਈਨਾਂ ਦੇ ਵਿੱਚ ਲੱਗੇ ਹੋਏ ਸੀਗੇ। ਤਾਂ ਦੇਖ ਸਕਦੇ ਹੋ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜੀ ਹੈ ਉਹ ਪੋਲਿੰਗ ਹੋਈ ਹੈ। ਤੇ ਦੱਸਦੇ ਕਿ ਚਾਰ ਵਜੇ ਦਾ ਜੇ ਆંકੜਾ ਦੱਸ ਦਈਏ ਤਾਂ ਸ਼ਾਮ ਚਾਰ ਵਜੇ ਤੱਕ ਪੰਜਾਹ ਫੀਸਦੀ ਤੱਕ ਜਿਹੜੀ VOTING ਹੈ ਉਹ ਦਰਜ ਕੀਤੀ ਗਈ ਹੈ ਕਿ ਹੋ ਚੁੱਕੀ ਹੈ। ਹੁਣ ਦੱਸਦੇ ਕਿ ਤਰਨਤਾਰਨ ਜ਼ਿਮਨੀ ਚੋਣ ਦੀ VOTING ਜਿਹੜੀ ਹੈ ਉਹ ਅ, ਖਤਮ ਹੋ ਚੁੱਕੀ ਹੈ। ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਵੱਡੀ UPDATE ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ਾਮ ਚਾਰ ਵਜੇ ਤੱਕ ਜਿਹੜੀਆਂ ਨੇ ਪੰਜਾਹ ਫੀਸਦੀ ਵੋਟਾਂ ਪਈਆਂ ਨੇ। ਤਰਨਤਾਰਨ 'ਚ ਇੱਕ ਸੌ ਚੌਦਾਂ ਥਾਵਾਂ ਤੇ ਦੋ ਸੌ ਬਾਈ ਪੋਲਿੰਗ ਬੂਥ ਬਣਾਏ ਗਏ ਸੀਗੇ। ਤੇ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਤਰਨਤਾਰਨ ਜ਼ਿਮਨੀ ਚੋਣ 'ਚ ਪੰਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀਗੇ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ 'ਚ ਹਰਮੀਤ ਸਿੰਘ ਸੰਧੂ, ਕਾਂਗਰਸ 'ਚ ਕਰਨਵੀਰ ਸਿੰਘ ਬੁਰਜ, ਭਾਜਪਾ 'ਚ ਹਰਜੀਤ ਸਿੰਘ ਸੰਧੂ, ਅਕਾਲੀ ਦਲ 'ਚ ਸੁਖਵਿੰਦਰ ਕੌਰ ਰੰਧਾਵਾ ਅਤੇ ਅ, ਆਜ਼ਾਦ ਉਮੀਦਵਾਰ ਦੀ ਗੱਲ ਕਰੀਏ ਤਾਂ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਹਨ। ਜ਼ਿਕਰਯੋਗ ਹੈ ਕਿ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਉੱਥੋਂ ਦੀ ਵਿਧਾਨ ਸਭਾ ਸੀਟ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਤਰਨਤਾਰਨ ਜ਼ਿਮਨੀ ਚੋਣ ਜਿਹੜੀ ਹੈ ਉਹ ਹੋ ਰਹੀ ਹੈ। ਤਾਂ ਇਹ ਬੇਹੱਦ ਅਹਿਮ ਚੋਣਾਂ ਨੇ। ਜੇਕਰ ਇਹਨਾਂ ਚੋਣਾਂ ਦੇ ਮੱਦੇਨਜ਼ਰ ਜੇਕਰ ਦੋ ਹਜ਼ਾਰ ਬਾਰਾਂ ਦੇ ਤੋਂ ਚੋਣਾਂ ਦੀ ਗੱਲ ਕਰੀਏ, ਜ਼ਿਮਨੀ ਚੋਣਾਂ ਦੀ ਵਿਧਾਨ ਸਭਾ ਦੀ, ਤਾਂ ਉਸ ਸਮੇਂ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਸੀਗੇ, ਜਿਨ੍ਹਾਂ ਨੂੰ ਪੰਜਾਹ ਹਜ਼ਾਰ ਨੌ ਵੋਟਾਂ ਪਈਆਂ ਸੀ, ਜਾਣੀ ਕਿ ਫੀਸਦੀ ਦੀ ਗੱਲ ਕਰੀਏ ਤਾਂ ਇਕਤਾਲੀ ਦਸ਼ਮਲਵ ਛੇ ਫੀਸਦ ਜਿਹੜੀ ਹੈ ਵੋਟਾਂ ਪਈਆਂ ਤੇ ਉਹ ਜਿੱਤਦੇ ਸੀਗੇ ਤੇ ਨਤੀਜਾ ਜਿੱਤ ਦੇ ਵਿੱਚ ਸੀਗਾ। ਉੱਥੇ ਹੀ ਡਾਕਟਰ ਧਰਮਵੀਰ ਅਗਨੀਹੋਤਰੀ ਕਾਂਗਰਸ ਤੋਂ ਖੜੇ ਹੋਏ ਸੀ, ਜਿਨ੍ਹਾਂ ਨੂੰ ਪੰਤਾਲੀ ਹਜ਼ਾਰ ਤਿੰਨ ਸੌ ਅਠਾਸੀ ਵੋਟਾਂ ਪਈਆਂ ਸੀ। ਜੇਕਰ ਫੀਕ ਫੀਸਦ ਦੀ ਗੱਲ ਕਰੀਏ ਤਾਂ ਸੈਂਤੀ ਫੀਸਦ ਦੇ ਕਰੀਬ ਜਿਹੜੀ ਹੈ ਉਹ ਵੋਟਾਂ ਪਈਆਂ, ਪਰ ਇਸ ਦੇ ਬਾਵਜੂਦ ਉਹ ਹਾਰੇ ਸੀਗੇ। ਉੱਥੇ ਹੀ ਦਵਿੰਦਰ ਸਿੰਘ ਸੰਧੂ ਲਾਲੀ ਢੱਲਾ ਜਿਨ੍ਹਾਂ ਨੂੰ ਕਿਹਾ ਜਾਂਦਾ, ਆਜ਼ਾਦ ਉਮੀਦਵਾਰ ਖੜੇ ਸੀਗੇ ਤੇ ਇਹਨਾਂ ਨੂੰ ਵੋਟਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਚੌਦਾਂ ਵੋਟਾਂ ਪਈਆਂ ਸੀ, ਜਾਣੀ ਕਿ ਸਿਰਫ ਚੌਦਾਂ ਪ੍ਰਤੀਸ਼ਤ, ਚੌਦਾਂ ਦਸ਼ਮਲਵ ਨੌ ਪ੍ਰਤੀਸ਼ਤ ਵੋਟਾਂ ਪਈਆਂ ਤੇ ਹਾਰ ਗਏ ਸੀਗੇ। ਉੱਥੇ ਹੀ ਵਿਜੇਪਾਲ ਚੌਧਰੀ ਜੋ ਕਿ ਪੀਪੀਪੀ ਪਾਰਟੀ ਦੇ ਉਮੀਦਵਾਰ ਸੀਗੇ, ਚਾਰ ਹਜ਼ਾਰ ਇੱਕ ਸੌ ਸਤਵੰਜਾ ਵੋਟਾਂ, ਸਿਰਫ ਤਿੰਨ ਦਸ਼ਮਲਵ ਪੰਜ ਫੀਸਦ ਵੋਟਾਂ ਪਈਆਂ ਤੇ ਹਾਰ ਗਏ ਸੀ। ਉੱਥੇ ਹੀ ਸਰਵਣ ਕੌਰ ਬਸਪਾ ਤੋਂ ਖੜੇ ਹੋਏ ਸੀਗੇ, ਜਿਨ੍ਹਾਂ ਨੂੰ ਸਿਰਫ ਇੱਕ ਹਜ਼ਾਰ ਇੱਕੀ ਵੋਟਾਂ ਪਈਆਂ ਤੇ ਜਾਣੀ ਕਿ ਜ਼ੀਰੋ ਦਸ਼ਮਲਵ ਨੌ ਪ੍ਰਤੀਸ਼ਤ ਵੋਟਾਂ ਦੇ ਨਾਲ ਇਹ ਹਾਰ ਗਏ ਸੀਗੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਦੋ ਹਜ਼ਾਰ ਪੱਚੀ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਨਤੀਜਾ ਕੀ ਹੋਵੇਗਾ। ਬੈਲਟ ਬਾਕਸ ਦੇ ਵਿੱਚ ਇਹਨਾਂ ਪੰਜੇ ਉਮੀਦਵਾਰਾਂ ਦੀ ਜਿਹੜੀ ਹੈ ਕਿਸਮਤ ਉਹ ਕੈਦ ਹੋ ਚੁੱਕੀ ਹੈ। ਹੁਣ ਜਦੋਂ ਇਹ ਖੁੱਲਣਗੇ ਉਦੋਂ ਪਤਾ ਲੱਗੇਗਾ ਕਿ ਆਖਰਕਾਰ ਕਿਸ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਵੋਟ ਪਾਈ ਗਈ ਹੈ, ਕਿਸ ਨੂੰ ਜਿੱਤ ਮਿਲੀ ਹੈ ਤੇ ਕਿਸ ਨੂੰ ਹਾਰ।